ਰਾਤ ਕਰੀਬ 12 ਵਜੇ ਦਾ ਟਾਈਮ ਹੈ ਔਰ ਇਹ ਸਾਰੇ ਜਿਹੜੇ ਭੈਣਾਂ ਭਰਾ ਨੇ, ਅੱਧੀ ਰਾਤ ਨੂੰ ਇਹ ਉੱਠ ਕੇ ਆਏ ਨੇ ਔਰ ਪਿੱਛੇ ਆ ਘਰ ਸਪੀਕਰ ਕਰਤਾਰ ਸਿੰਘ ਸੰਧਵਾਂ ਦਾ। ਸੰਧਵਾਂ ਪਿੰਡ ਦੇ ਵਿੱਚ ਅੱਧੀ ਰਾਤ ਨੂੰ ਉੱਠ ਕੇ ਇਹ ਪਹੁੰਚੇ ਨੇ, ਕਿਉਂਕਿ ਇੱਕ ਬਹੁਤ ਵੱਡਾ ਖਤਰਾ, ਇੱਕ ਬਹੁਤ ਵੱਡਾ ਦਰਦ ਇਹਨਾਂ ਦਾ ਬਣ ਗਿਆ ਅਚਾਨਕ, ਜਿਹਦੇ ਕਾਰਨ ਇਹਨਾਂ ਨੂੰ ਆਉਣਾ ਪਿਆ। ਔਰ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਅੰਦਰ ਨੇ, ਇਹ ਪੁੱਛ ਰਹੇ ਨੇ ਕਿ ਸਾਡੀ ਗੱਲ ਕਰਾਓ, ਤਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸ਼ਾਇਦ ਇਹ ਕਿਹਾ ਕਿ ਅਸੀਂ ਇਸ ਟਾਈਮ ਗੱਲ ਕਰਾਉਣ ਚ ਅਸਮਰੱਥ। ਆਪਾਂ ਗੱਲ ਕਰਦੇ ਹਾਂ। ਭੈਣ ਜੀ, ਕੀ ਦਰਦ ਲੈ ਕੇ ਤੁਸੀਂ ਸਪੀਕਰ ਸਾਹਿਬ ਕੋਲੇ ਆਏ ਹੋ?
ਅਸੀਂ ਸਪੀਕਰ ਸਾਹਿਬ ਨਾਲ ਇਹੀ ਗੱਲ ਕਰਨ ਆਏ ਹਾਂ ਵੀ ਜਿਹੜੇ ਅਸੀਂ ਹੁਣ 18-18 ਸਾਲਾਂ ਤੋਂ ਗੈਸਟ ਫੈਕਲਟੀ ਲੈਕਚਰਰ ਕਾਲਜਾਂ 'ਚ ਪੜ੍ਹਾ ਰਹੇ ਹਾਂ।
ਕਰਤਾਰ ਸਿੰਘ ਸੰਧਵਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ ਸਰ, ਕੀਤੀ ਹੈ ਜੀ। ਅੰਦਰ ਬਹੁਤ ਮੈਸੇਜ ਲਾ ਚੁੱਕੇ ਹਾਂ, ਪਰ ਉਹ ਸਾਨੂੰ ਮਿਲਣ ਨਹੀਂ ਦੇ ਰਹੇ।
ਸਰ, ਅਜੇ ਅਸੀਂ ਉਹ ਹੀ ਨਹੀਂ।
ਇੱਕ ਮਿੰਟ।
ਆਹ ਦੇਖੋ, ਬੱਚੇ ਨਾਲ ਲੈ ਕੇ ਆਏ ਸੀ।
ਪਿਆਰੇ ਵੀਰ ਜੀ, ਤੁਸੀਂ ਸਪੀਕਰ ਸਾਹਿਬ ਸੰਧਵਾਂ ਸਾਹਿਬ ਦੀ ਕੋਠੀ ਅੱਗੇ ਕਰੀਬ 12, 12:30 ਵਜੇ ਅੱਧੀ ਰਾਤ ਪਹੁੰਚੇ ਹੋ, ਕੀ ਮਸਲਾ ਤੁਹਾਡਾ?
ਸਰ, ਸਾਡਾ ਮਸਲਾ ਇਹ ਹੈ ਕਿ ਸਾਨੂੰ ਹੁਣ ਉੱਥੋਂ ਨੌਕਰੀਆਂ ਦੇ ਉੱਤੇ ਕੱਢਿਆ ਜਾ ਰਿਹਾ। ਕਿਉਂ ਕੱਢਿਆ ਜਾ ਰਿਹਾ? ਕਿਉਂਕਿ 1158 ਨੂੰ ਸਾਡੇ ਸਿਰਾਂ ਦੇ ਉੱਤੇ, ਸਾਡੀ ਥਾਂ ਦੇ ਉੱਤੇ ਲਿਆ ਕੇ ਬਿਠਾਇਆ ਜਾਂਦਾ ਪਿਆ। ਕਿਉਂਕਿ ਜਿਹੜੀ ਭਰਤੀ ਪਹਿਲਾਂ ਕੁਐਸ਼ ਕਰ ਦਿੱਤੀ ਗਈ ਸੀ, ਐਡ ਹੀ ਉਹਦੀ ਕੁਐਸ਼ ਕਰ ਦਿੱਤੀ ਗਈ ਸੀ। ਹੁਣ ਡਬਲ ਬੈਂਚ ਦੇ ਉੱਤੇ ਉਹਨਾਂ ਦੇ ਕਹਿੰਦੇ ਆ ਕਿ ਉਹ ਜਿੱਤ ਗਏ, ਪਰ ਅੱਧੀ ਰਾਤੀ ਉਹਨਾਂ ਨੂੰ ਜੁਆਇਨ ਕਰਨ ਲਈ ਕਾਲਜ ਖੁੱਲੇ ਹੋਏ ਨੇ, ਪ੍ਰਿੰਸੀਪਲ ਸਾਰੇ ਉੱਥੇ ਬੈਠੇ ਹੋਏ ਨੇ, ਐਡਮ ਬਲਾਕ ਸਾਰਾ ਬੈਠਾ ਹੋਇਆ। ਅਸੀਂ 12 ਵਜੇ ਤਾਂ ਹੀ ਆਏ ਹੋਏ ਆ ਕਿ ਉਹਨਾਂ ਦੀ ਚੋਰੀ ਚੋਰੀ ਹੁੰਦੀ ਪਈ ਹੈ ਸਾਰੀ ਅਪਾਇੰਟਮੈਂਟ। ਤੇ ਹੁਣ ਜਿਹੜਾ ਕੰਮ ਜਿਹੜਾ ਹੁੰਦਾ ਹੁੰਦਾ, ਤੁਹਾਨੂੰ ਪਤਾ ਹੈ, ਸਾਫ਼ ਜੇ ਕੰਮ ਹੋਊਗਾ ਤੇ ਦਿਨੇ ਹੋਊਗਾ, ਇਹ ਤਾਂ ਹੈ ਨਹੀਂ ਰਾਤੀ ਤਾਂ ਚੋਰੀ ਵਾਲਾ ਹੀ ਕੰਮ ਹੋਊਗਾ, ਹੋਰ ਤੇ ਕੁਝ ਨਹੀਂ ਹੋ ਸਕਦਾ।
ਔਰ ਤੁਸੀਂ ਸਪੀਕਰ ਸਾਹਿਬ ਦੇ ਘਰ ਅੱਗੇ ਅੱਧੀ ਰਾਤ 12, 12:30 ਵਜੇ ਆਏ ਹੋ, ਤੁਹਾਡੀ ਗੱਲ ਸਪੀਕਰ ਸਾਹਿਬ ਨਾਲ ਕਰਵਾਈ ਜਾ ਰਹੀ ਹੈ?
ਬਾਈ ਜੀ, ਹਲੇ ਤਾਂ ਸਾਡੀ ਕੋਈ ਗੱਲ ਨਹੀਂ ਕਰਵਾਈ ਜਾ ਰਹੀ।
ਕੀ ਕਹਿੰਦੇ ਨੇ ਅੰਦਰ ਮੁਲਾਜ਼ਮ?
ਅੰਦਰ ਮੁਲਾਜ਼ਮ ਇਹੀ ਕਹਿੰਦੇ ਆ ਕਿ ਹਲੇ ਨਹੀਂ ਹੋ ਸਕਦੀ, ਕਿਉਂਕਿ ਆਪਾਂ ਵੀ ਵੇਖਿਆ ਜਾਏ ਕਿ ਨੀਂਦ ਬਹੁਤ ਜ਼ਰੂਰੀ ਹੈ। ਲੋਕੀ ਜਿਹੜੇ ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਗੱਲ ਨਹੀਂ ਜ਼ਰੂਰੀ, ਨੀਂਦ ਬਹੁਤ ਜ਼ਰੂਰੀ ਹੈ।
ਤੇ ਘਰ ਹੀ ਨੇ ਸਪੀਕਰ ਸੰਧਵਾਂ ਸਾਹਿਬ?
ਘਰ ਹੀ।
ਘਰ ਹੀ ਨੇ? ਅੱਛਾ, ਤੇ ਗੱਲ ਨਹੀਂ ਕਰਵਾਈ ਜਾ ਬਾਈ ਜੀ, ਕੀ ਇਸ ਟਾਈਮ ਸਥਿਤੀ ਹੈ?
ਗੱਲ ਨਹੀਂ ਹੋ ਰਹੀ।
ਸਪੀਕਰ ਸਾਹਿਬ ਕੋਲੇ ਆਏ ਹੋ, ਗੱਲ ਹੋ ਰਹੀ ਹੈ ਸਪੀਕਰ ਸਾਹਿਬ ਨਾਲ?
ਨਹੀਂ ਜੀ, ਗੱਲ ਨਹੀਂ ਹੋ ਰਹੀ। ਸਥਿਤੀ ਤਾਂ ਤੁਹਾਡੇ ਸਾਹਮਣੇ ਹੈ ਕਿ ਇਸ ਵੇਲੇ 12 ਵੱਜ ਗਏ ਆ ਤੇ ਅਸੀਂ ਰਾਤ ਨੂੰ ਇੱਥੇ ਖੜੇ ਆ। ਸਥਿਤੀ ਬਹੁਤ ਤਰਸਯੋਗ ਆ। ਸਰਕਾਰ ਨੇ ਕਿਤੇ ਤਾਂ ਸਾਰਿਆਂ ਨੂੰ ਰੁਜ਼ਗਾਰ ਦੇ ਜਿਹੜੇ ਮੌਕੇ ਬਰਾਬਰ ਦੇ ਮੁਹੱਈਆ ਕਰਵਾਉਣੇ ਸੀ, ਪਰ ਸਰਕਾਰ ਇਹ ਜਿਹੜੇ ਜਿਨ੍ਹਾਂ ਕੋਲੇ ਰੁਜ਼ਗਾਰ ਦੇ ਮੌਕੇ ਹੈਗੇ ਆ, ਉਹਨਾਂ ਨੂੰ ਵੀ ਬੇਰੁਜ਼ਗਾਰ ਕਰਨ ਜਾ ਰਹੀ ਹੈ। ਸੋ ਮਤਲਬ ਬਹੁਤ ਹੀ ਮੰਦਭਾਗੇ ਹਾਲਾਤ ਹੈ। ਅਸੀਂ ਜਿਹੜੇ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ, ਸਹਾਇਕ ਪ੍ਰੋਫੈਸਰ ਸਾਥੀ ਜਿੰਨੇ ਵੀ ਕੰਮ ਕਰ ਰਹੇ ਆ, ਸੋ ਸਾਰੇ ਮਨਜ਼ੂਰਸ਼ੁਦਾ ਪੋਸਟਾਂ ਤੇ ਹੈਗੇ ਆ, ਪ੍ਰੋਪਰ ਪ੍ਰੋਸੀਜਰ ਦੇ ਰਾਹੀਂ ਆਏ ਆ, ਪ੍ਰੋਪਰ ਐਡ ਦੇ ਰਾਹੀਂ ਆਏ ਆ, ਪ੍ਰੋਪਰ ਮੈਰਿਟ ਦੇ ਰਾਹੀਂ ਆਏ ਆ। ਸਾਰੀਆਂ ਕੁਆਲੀਫਿਕੇਸ਼ਨਸ ਜੋ ਵੀ ਉਸ ਸਮੇਂ ਜਿਹੜੀਆਂ ਅਧਿਕਾਰਤ ਕੀਤੀਆਂ ਗਈਆਂ ਸੀ ਅਖਬਾਰਾਂ ਦੀਆਂ ਐਡਾਂ ਦੇ ਅਨੁਸਾਰ, ਉਹਨਾਂ ਨੂੰ ਪੂਰਾ ਕਰਕੇ ਸਾਰੇ ਸਾਥੀ ਆਏ ਹੋਏ ਨੇ, ਪੂਰੇ ਪਾਰਦਰਸ਼ਤਾ ਨਾਲ ਆਏ ਹੋਏ ਨੇ ਤੇ ਦਿਨ ਦੇ ਸਮੇਂ ਆਏ ਹੋਏ ਨੇ। ਤੇ ਤੁਸੀਂ ਹੁਣ ਦੇਖ ਸਕਦੇ ਹੋ ਕਿ ਰਾਤ ਦੇ ਸਮੇਂ ਜਿਹੜੀਆਂ ਜੁਆਇਨਿੰਗਾਂ ਦੇਣੀਆਂ ਤੇ ਇਹ ਕਿਤੇ ਨਾ ਕਿਤੇ ਇਹ ਦਾਲ ਦੇ ਵਿੱਚ ਜ਼ਰੂਰ ਕਾਲਾ, ਇਹਦੇ 'ਚ ਸਰਕਾਰ ਤੇ ਬਿਊਰੋਕ੍ਰੇਸੀ ਪੂਰੀ ਤਰ੍ਹਾਂ ਰਲ ਕੇ ਕਿਤੇ ਨਾ ਕਿਤੇ ਬਹੁਤ ਵੱਡੀ ਕਰਪਸ਼ਨ ਕਰ ਰਹੀ ਹੈ।
ਦੇਖੋ ਜੀ, ਕਰੀਬ 12:30, 12:45 ਦਾ ਟਾਈਮ ਹੋਣ ਦੇ ਕਿਨਾਰੇ ਆ ਗਿਆ ਔਰ ਇਹ ਸਾਰੇ ਇਕੱਠੇ ਹੋ ਕੇ ਆਪਣੀ ਨੀਂਦ ਛੱਡ ਕੇ ਘਰਾਂ ਚੋਂ ਉੱਠ ਕੇ ਸਪੀਕਰ ਕਰਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਖੜੇ ਨੇ, ਉਹਨਾਂ ਦੀ ਕੋਠੀ ਅੱਗੇ, ਉਹਨਾਂ ਦੇ ਪਿੰਡ ਖੜੇ ਨੇ। ਔਰ ਇਹ ਕੌਣ ਨੇ? ਇਹ ਸਰਕਾਰੀ ਕਾਲਜਾਂ ਦੇ ਪ੍ਰੋਫੈਸਰ ਨੇ। ਔਰ ਇਹ ਕਿਉਂ ਆਏ ਨੇ? ਬਹੁਤ ਵੱਡਾ ਦਰਦ ਹੈ ਇਹਨਾਂ ਦਾ। ਹਾਂਜੀ ਭੈਣ ਜੀ, ਤੁਸੀਂ ਆਏ ਹੋ ਸਪੀਕਰ ਸਾਹਿਬ ਦੇ ਘਰ ਅੱਗੇ, ਕੀ ਮਸਲਾ ਲੈ ਕੇ ਆਏ ਹੋ?
ਅਸੀਂ ਮਸਲਾ ਲੈ ਕੇ ਆਏ ਹਾਂ ਜੀ, ਜਿਹੜੇ ਅਸੀਂ ਗੈਸਟ ਫੈਕਲਟੀ ਲੈਕਚਰਾਰ ਪਿਛਲੇ 20 ਤੋਂ 25 ਸਾਲਾਂ ਦੇ ਤੋਂ ਕੰਮ ਕਰ ਰਹੇ ਹਾਂ ਕਾਲਜਾਂ ਦੇ ਵਿੱਚ, ਸਾਡੀ ਥਾਂ ਤੇ ਹੁਣ ਜਿਹੜੀ ਨਵੀਂ ਭਰਤੀ ਕੱਢੀ ਗਈ ਹੈ 1158 ਵਾਲੇ, ਉਹ ਜੁਆਇਨ ਕਰ ਰਹੇ ਨੇ।
ਤੇ ਤੁਸੀਂ ਅੱਧੀ ਰਾਤ ਕਿਉਂ ਆਏ ਹੋ?
ਅਸੀਂ ਸੰਧਵਾਂ ਸਾਹਿਬ ਨਾਲ ਇਹੀ ਗੱਲ ਕਰਨ ਆਏ ਹਾਂ ਵੀ ਸਾਡੀ ਜਿਹੜੀ ਨੌਕਰੀ ਹੈ, ਉਹਨੂੰ ਸੁਰੱਖਿਅਤ ਕੀਤਾ ਜਾਵੇ।
ਨਹੀਂ, ਅੱਧੀ ਰਾਤ ਆਉਣ ਦੀ ਕੀ ਨੌਬਤ ਪੈ ਗਈ?
ਅੱਧੀ ਰਾਤ ਦੀ ਨੌਬਤ ਇਸ ਕਰਕੇ ਪੈ ਗਈ ਜੀ, ਜਿਹੜੇ ਸਾਡੇ 1158 ਵਾਲੇ ਕੈਂਡੀਡੇਟ ਹੈਗੇ ਨੇ, ਉਹ ਇਸ ਟਾਈਮ ਕਾਲਜਾਂ ਦੇ ਵਿੱਚ ਜੁਆਇਨ ਕਰ ਰਹੇ ਨੇ।
ਇਸ ਟਾਈਮ ਅੱਧੀ ਰਾਤ ਕਾਲਜ ਖੋਲੇ ਹੋਏ ਨੇ?
ਹਾਂਜੀ। ਕਾਲਜ ਖੁੱਲਿਆ ਹੋਇਆ ਜੀ, ਕਾਲਜ ਚੋਂ ਹੀ ਆਏ ਆ, ਕਾਲਜ ਖੁੱਲਾ ਹੋਇਆ, ਅਸੀਂ 5 ਵਜੇ ਦੇ ਕਾਲਜ ਹੀ ਬੈਠੇ ਹਾਂ। ਕਾਲਜ ਇਸ ਟਾਈਮ ਖੁੱਲਾ ਹੋਇਆ, ਪ੍ਰਿੰਸੀਪਲ ਸਰ ਬੈਠੇ ਨੇ, ਸਾਰਾ ਦਫ਼ਤਰੀ ਅਮਲਾ ਉੱਥੇ ਬੈਠਾ ਹੈ। ਉਹਨਾਂ ਨੂੰ ਇਹ ਆਰਡਰਸ ਨੇ ਵੀ ਤੁਸੀਂ ਕਾਲਜ 'ਚ ਬੈਠਣਾ ਹੈ ਤੇ ਬੰਦੇ ਕਦੇ ਵੀ ਤੁਹਾਡੇ ਕੋਲ ਆ ਕੇ
ਅੱਧੀ ਰਾਤ ਜੁਆਇਨ ਕਰਾਉਣ ਦੀ ਕੀ ਨੌਬਤ ਹੈ?
ਹਾਂਜੀ, ਇਹਦੇ ਵਿੱਚ ਧਾਂਦਲੀ ਹੈ ਜੀ, ਸਿਰੇ ਦੀ ਧਾਂਦਲੀ ਹੈ। ਜੇ ਉਹ ਸਹੀ ਨੇ, ਅਸੀਂ ਮੰਨਦੇ ਹਾਂ ਜੇ 1158 ਵਾਲੀਆਂ ਪੋਸਟਾਂ ਸਹੀ ਤਰੀਕੇ ਨਾਲ ਭਰੀਆਂ ਗਈਆਂ ਨੇ, ਤਾਂ ਉਹਨਾਂ ਨੂੰ ਸ਼ਰੇਆਮ ਦਿਨ 'ਚ ਜੁਆਇਨ ਕਰਾਓ। ਤੁਸੀਂ ਆਪ ਸਿਆਣੇ ਹੋ, ਰਾਤ ਨੂੰ 12 ਵਜੇ ਜੁਆਇਨ ਕਰਾਉਣ ਦਾ ਕੀ ਮਤਲਬ ਹੈ? ਇਹਦਾ ਮਤਲਬ ਹਾਂਜੀ, ਇਹਦਾ ਮਤਲਬ ਇਹੀ ਹੈ ਨਾ ਵੀ ਅੰਦਰ ਖਾਤੇ ਗਲਤ ਹੋ ਰਿਹਾ ਹੈ, ਕੁਝ ਗੜਬੜ ਹੈ।
ਜੀ ਜੀ ਕੁਝ ਗੜਬੜ ਹੈ। ਦੇਖੋ ਜੀ, ਇਹ ਕਹਿੰਦੇ ਨੇ ਕਿ ਜਿਹੜੇ 27 27 ਸਾਲ ਤੋਂ ਸਰਕਾਰੀ ਕਾਲਜਾਂ 'ਚ ਭਰਤੀ ਸਰਕਾਰਾਂ ਨੇ ਨਹੀਂ ਕੀਤੀ, ਇਹਨਾਂ ਨੂੰ ਕੱਚੇ ਤੌਰ ਤੇ ਪ੍ਰੋਫੈਸਰ ਰੱਖਿਆ, ਇਹਨਾਂ ਨੇ ਮਾਮੂਲੀ ਤਨਖਾਹਾਂ ਤੇ ਪੜਾਇਆ ਤੇ ਹੁਣ ਪਿੱਛੇ ਜੇ ਇੱਕ ਭਰਤੀ ਕੀਤੀ ਸੀ ਕਾਂਗਰਸ ਸਰਕਾਰ ਨੇ ਤੇ ਹਾਈ ਕੋਰਟ ਨੇ ਉਹਨੂੰ ਗਲਤ ਕਰਾਰ ਦੇ ਦਿੱਤਾ ਸੀ ਉਸ ਭਰਤੀ ਨੂੰ, ਪਰ ਉਹ ਦੁਬਾਰਾ ਉਹ ਭਰਤੀ ਹੁਣ ਉਹ ਜਿਹੜੇ ਰੱਖੇ ਸੀ ਕੈਂਡੀਡੇਟ ਉਹ ਆਏ ਨੇ। ਇਹ ਕਹਿੰਦੇ ਨੇ ਸਾਨੂੰ ਕੋਈ ਤਕਲੀਫ ਨਹੀਂ ਹੈ, ਉਹਨਾਂ ਨੂੰ ਵੀ ਸਰਕਾਰ ਰੱਖ ਲਵੇ ਪ੍ਰੋਫੈਸਰ, ਪਰ ਸਾਨੂੰ ਨਾ ਕੱਢਿਆ ਜਾਵੇ, ਸਾਡੀ ਨੌਕਰੀ ਨਾ ਖਤਮ ਕੀਤੀ ਜਾਵੇ, ਸਾਡਾ ਰੁਜ਼ਗਾਰ ਨਾ ਖੋਇਆ ਜਾਵੇ, ਸਾਡੇ ਬੱਚਿਆਂ ਦੇ ਹੱਥੋਂ ਰੋਟੀ ਨਾ ਖੋਈ ਜਾਵੇ। ਇਹਨਾਂ ਦੀ ਇਹ ਪੁਕਾਰ ਹੈ। ਔਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਸ਼ਾਇਦ ਇਸ ਟਾਈਮ ਅੰਦਰ ਨੇ। ਇਹਨਾਂ ਕਾਲਜਾਂ ਦੇ ਪ੍ਰੋਫੈਸਰ ਨੇ ਜਿਹੜੇ ਆਏ ਨੇ।
ਹਾਂਜੀ ਸਰ ਜੀ, ਅਸੀਂ ਅੰਦਰ ਸੁਨੇਹਾ ਕਿਵੇਂ ਲਾ ਦਾਂਗੇ? ਸਾਡੀ ਵੀ ਡਿਊਟੀ ਹੈ ਸਰ।
ਨਹੀਂ, ਪਰ ਜੇ
ਬਾਈ ਜੀ, ਸਾਡੇ ਮਗਰ 900 ਬੰਦਾ ਹੈ, ਅਸੀਂ
ਅਸੀਂ ਨੰਬਰ ਦਿੱਤੇ ਜੀ, ਜਿਨ੍ਹਾਂ ਨਾਲ ਕਾਲ ਹੋ ਸਕਦੀ ਆ, PRO ਸਾਹਿਬ ਨਾਲ ਗੱਲ ਕਰ ਲਓ ਜੀ।
ਅਸੀਂ ਇਹਨਾਂ ਨੂੰ ਚੁਣਿਆ ਤੇ ਤੁਹਾਡੀ ਗੱਲ ਤਾਂ ਸੁਣਨ।
ਹਾਂ।